ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਆਪਣੇ ਕੋਲੇ ਜੀ ਦੋ ਮੀਟਰ ਕੱਪੜਾ। ਤੇ ਆਹ ਦੇਖੋ, ਆਪਾਂ ਦੋ ਮੀਟਰ ਕੱਪੜਾ, ਠੀਕ ਹੈ ਜੀ, ਆਪਣੇ ਕੋਲੇ ਉਨਤਾਲੀ ਇੰਚ, ਠੀਕ ਹੈ ਜੀ। ਤੇ ਚਾਰ ਪੀਸ ਆਪਣੇ ਇਸ ਤਰ੍ਹਾਂ ਆਪਾਂ ਫੋਲਡ ਕੀਤਾ ਹੋਇਆ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਇਹ ਹੋ ਗਏ ਆਪਣੇ ਚਾਰ ਪੀਸ ਇਧਰੋਂ, ਤੇ ਖੁੱਲਾ ਪਾਸਾ ਇਧਰੋਂ, ਬੰਦ ਪਾਸਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਹੈਗੀ ਅਫਗਾਨੀ ਸਲਵਾਰ, ਠੀਕ ਹੈ ਜੀ। ਤੇ ਆਪਾਂ ਇਹਦਾ ਅੱਜ ਕੱਲ ਬਹੁਤ ਫੈਸ਼ਨ ਹੈਗਾ ਵਧੀਆ, ਆਪਣੇ ਜਿਵੇਂ ਫਰਾਕ ਸੂਟ ਹੈ ਜਾਂ ਮਤਲਬ ਆਪਣਾ ਗੋਲ ਘੇਰੇ ਵਾਲੇ ਚੱਲੇ ਹੋਏ ਨੇ ਹਨਾ, ਉਹਨਾਂ ਨਾਲ ਬਹੁਤ ਸੋਹਣੀ ਲੱਗਦੀ ਹੈਗੀ। ਇਹ ਅੱਜ ਕੱਲ ਬਹੁਤ ਫੈਸ਼ਨ 'ਚ ਚੱਲ ਰਹੀ ਹੈ। ਆਪਾਂ ਤੁਹਾਨੂੰ ਦੱਸਦੇ ਹਾਂ, ਦੋ ਮੀਟਰ ਆਪਣਾ ਕੱਪੜਾ ਸੀ ਤੇ ਸਲਵਾਰ ਹੈ ਜੀ ਆਪਣੀ ਪੂਰੀ ਤਿਆਰ ਸੱਤੀ ਇੰਚ, ਠੀਕ ਹੈ ਜੀ, ਸੱਤੀ ਇੰਚ ਤਿਆਰ ਹੈਗੀ। ਆਪਾਂ ਨੇ ਇਹ ਪੈਂਤੀ ਲਈ ਹੈ ਤੇ ਪੈਂਤੀ ਇੱਕ ਇੰਚ ਘੱਟ ਲਈ ਹੈ, ਜਿਹੜੀ ਆਪਾਂ ਇੱਕ ਇੰਚ ਇਹਦੇ ਵਿੱਚ ਇੱਕ ਇੰਚ ਘੱਟ ਲਿਆ ਜਾਂਦਾ, ਠੀਕ ਹੈ। ਜਿਹੜੀ ਆਪਾਂ ਥੱਲੇ ਮੂਹਰੀ ਵੱਖ ਬਣਾਉਣੀ ਹੈ ਇੱਕ ਇੰਚ ਦੀ, ਤੇ ਆਪਾਂ ਉਹ ਫੋਲਡ ਕਰਨੀ ਹੈ, ਉਹ ਤੁਹਾਨੂੰ ਸਿਲਾਈ ਕਰਕੇ ਦੱਸਾਂਗੇ। ਹੁਣ ਆਪਾਂ ਇੱਕ ਇੰਚ ਘਟਾ ਕੇ ਪੈਂਤੀ ਸਲਵਾਰ ਲੈ ਲਈ, ਠੀਕ ਹੈ। ਇੱਥੋਂ ਆਪਾਂ ਜਿਹੜਾ ਕੱਪੜਾ ਵੱਧ ਘੱਟ ਦੇਖ, ਜਿਵੇਂ ਹੁਣ ਥੱਲੇ ਆ ਦੇਖੋ ਜੀ, ਆਪਾਂ ਸਿੱਧੀ ਨਿਸ਼ਾਨੀ ਲਾ ਲਈ ਤੇ ਐ ਲੋਟ ਆਪਾਂ ਨੇ ਇੱਧਰ ਵੀ ਸਿੱਧੀ ਨਿਸ਼ਾਨੀ ਲਾ ਲਈ, ਇਹਨੂੰ ਆਪਾਂ ਕੱਟ ਲਾਂਗੇ, ਠੀਕ ਹੈ ਜੀ। ਆਪਣਾ ਜਿਹੜਾ ਕਈ ਵਾਰ ਹੈ ਨਾ ਕੱਪੜਾ ਵਿੱਚ ਵੱਧ ਘੱਟ ਹੁੰਦਾ ਹੈ, ਸਭ ਤੋਂ ਪਹਿਲਾਂ ਆਪਾਂ ਨੇ ਸਿੱਧੀ ਨਿਸ਼ਾਨੀ ਲਾਉਣੀ ਹੈ ਤੇ ਆਹ ਕੱਪੜਾ ਕੱਢ ਕੇ ਫਿਰ ਆਪਾਂ ਨੇ ਦੋ ਇੰਚ ਲਾ ਲਿਆ ਲਾਸਟਿਕ ਪਾਉਣ ਵਾਸਤੇ, ਠੀਕ ਹੈ ਜੀ। ਆਹ ਦੋ ਇੰਚ ਲਾਉਣਾ ਆਪਾਂ ਨੇ, ਲਾਸਟਿਕ ਪਾਉਣੀ ਹੈ ਇਹ 'ਚ। ਤੇ ਇਸ ਤਰ੍ਹਾਂ ਦੇਖੋ ਜੀ, ਇਹ ਲਾਸਟਿਕ ਵਾਸਤੇ ਹੋ ਗਿਆ। ਤੇ ਹੁਣ ਆਪਾਂ ਨੇ ਨਿਸ਼ਾਨੀਆਂ ਸਿੱਧੀਆਂ ਦੋ ਲਾ ਲਈਆਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਹਿੱਪ ਆਪਣੀ ਹੈਗੀ ਅੱਠ ਇੰਚ, ਠੀਕ ਹੈ ਜੀ, ਤੇ ਸੋਲਾਂ ਇੰਚ ਬੈਲਟ ਰੱਖਣੀ ਆਪਾਂ ਨੇ। ਪੰਜ ਇੰਚ ਆਪਾਂ ਰੱਖਿਆ ਲਾਸਟਿਕ ਵਾਸਤੇ, ਪੰਜ ਇੰਚ ਵੱਧ ਰੱਖਣਾ ਹੁੰਦਾ। ਆਪਣਾ ਕੁੱਲ ਇਹ ਸਾਢੇ ਤੇਰਾਂ ਇੰਚ ਕੱਪੜਾ ਹੋ ਗਿਆ, ਠੀਕ ਹੈ ਜੀ। ਆਹ ਵਾਲਾ ਲਾਸਟਿਕ ਵਾਲਾ। ਇੱਥੋਂ ਲੈਣੀ ਆ ਆਪਾਂ ਝੋਲੀ, ਠੀਕ ਹੈ ਜੀ। ਬਾਰਾਂ ਇੰਚ ਆਪਾਂ ਨੇ ਝੋਲੀ ਲੈ ਲਈ, ਠੀਕ ਹੈ। ਬਾਰਾਂ ਇੰਚ ਝੋਲੀ ਲੈ ਕੇ ਆਪਾਂ ਨੇ ਇੱਥੋਂ ਦੋ ਇੰਚ ਦੀ ਨਿਸ਼ਾਨੀ ਲਾ ਲਈ ਵੱਧ, ਠੀਕ ਹੈ ਜੀ। ਇਹ ਆਪਾਂ ਗਲਾਈ ਪਾਉਣ ਵਾਸਤੇ ਲਾਈ ਹੈ, ਠੀਕ ਹੈ। ਇੱਥੋਂ ਆਪਾਂ ਇਹਦੀ ਗਲਾਈ ਪਾਤੀ, ਠੀਕ ਹੈ ਜੀ। ਆਪਾਂ ਪੂਰਾ ਗੋਲ ਨਹੀਂ ਕਰਨਾ ਇਹਨੂੰ, ਥੋੜਾ ਜਿਹਾ ਸਾਂਟ ਜੀ ਇਸ ਤਰ੍ਹਾਂ ਪਾਉਣੀ ਹੈ, ਠੀਕ ਹੈ। ਇਹਦੇ ਨਾਲ ਆਪਣਾ ਪਿੱਛੋਂ ਅੱਡੀ ਕੋਲੋਂ ਚੱਕਿਆ ਨਹੀਂ ਜਾਂਦੀ, ਠੀਕ ਹੈ। ਇਹ ਆਪਣੀ ਸਲਵਾਰ ਹੈ। ਜਿੰਨਾ ਆਪਾਂ ਨੇ ਇੱਥੋਂ ਲਿਆ, ਆ ਦੇਖੋ, ਆਪਾਂ ਲੈ ਲਿਆ ਇੱਥੋਂ ਸਾਢੇ ਤੇਰਾਂ ਇੰਚ। ਤੇ ਹੁਣ ਆਪਾਂ ਸਾਰਾ ਕੱਪੜਾ ਨਾਪਣਾ ਕਿੰਨਾ ਹੋ ਗਿਆ ਆਪਣਾ, ਠੀਕ ਹੈ। ਇਹ ਹੋ ਗਿਆ ਜੀ ਆਪਣਾ ਪੰਦਰਾਂ ਇੰਚ। ਜਿੰਨਾ ਆਪਣਾ ਆਹ ਕੱਪੜਾ ਪੰਦਰਾਂ ਇੰਚ, ਓਨੀ ਆਪਾਂ ਨੀਚੇ ਤੋਂ ਲੈਣਾ ਪੰਦਰਾਂ, ਠੀਕ ਹੈ ਜੀ। ਇਹਨਾਂ ਦੀ ਆਪਾਂ ਰੱਖਣੀ ਹੈਗੀ ਸੱਤ ਇੰਚ ਮੂਹਰੀ ਤਿਆਰ ਰੱਖਣੀ ਹੈ, ਠੀਕ ਹੈ ਜੀ। ਸੱਤ ਇੰਚ ਮੂਹਰੀ ਤਿਆਰ ਰੱਖਣੀ ਹੈ। ਜਿਹੜਾ ਆਪਾਂ ਆਹ ਵੱਧ ਲਿਆਗਾ ਤੇ ਵਿੱਚ ਆਪਣੇ ਸਿਲਾਈ ਦਾ ਆ ਜਾਊਗਾ ਤੇ ਬਾਕੀ ਇਹਦੇ ਆਪਾਂ ਨੀਚੇ ਵਲ ਪਾਉਣੇ ਨੇ, ਠੀਕ ਹੈ। ਤਾਂ ਕਰਕੇ ਆਪਾਂ ਪੰਦਰਾਂ ਇੰਚ ਲਿਆ ਇਹ। ਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਜੀ ਫੱਟੀ ਨਾਲ ਆਪਾਂ ਇੱਥੇ ਜਿਹੜੀ ਝੋਲੀ ਦੀ ਨਿਸ਼ਾਨੀ ਹੈ, ਆਹ ਪੰਦਰਾਂ ਵਾਲੀ ਨੂੰ ਇਹਦੇ ਨਾਲ ਮਿਲਾਤਾ, ਠੀਕ ਹੈ। ਹੁਣ ਆਪਾਂ ਇਹਦੀ ਕਟਾਈ ਕਰਕੇ ਤੁਹਾਨੂੰ ਸਿਲਾਈ ਕਰਕੇ ਦੱਸਾਂਗੇ।
ਹਾਂਜੀ, ਆਹ ਆਪਾਂ ਨੇ ਇਧਰੋਂ ਕਟਾਈ ਕਰ ਲਈ, ਠੀਕ ਹੈ ਜੀ। ਇਹ ਆਪਣੇ ਦੋ ਮੀਟਰ ਕੱਪੜੇ ਦੀ ਬਣ ਜਾਂਦੀ ਹੈ। ਆਪਾਂ ਦੋ ਮੀਟਰ ਕੱਪੜਾ ਲਿਆ ਸੀ। ਆਹ ਆਪਣੀ ਜਮਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਿਆ ਆਪਾਂ, ਇਹ ਕਈ ਤਰੀਕਿਆਂ ਨਾਲ ਸਲਵਾਰ ਕੱਟੀ ਜਾਂਦੀ ਹੈ, ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਟ ਲਈ। ਹੁਣ ਤੁਹਾਨੂੰ ਇਸ ਤਰ੍ਹਾਂ ਸਿਲਾਈ ਲਾ ਕੇ ਦਿਖਾਉਂਦੇ ਆ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਲਾਉਣੀ ਹੈ ਝੋਲੀਆਂ ਦੀ ਨਿਸ਼ਾਨੀ, ਠੀਕ ਹੈ ਜੀ। ਇਹ ਆਹ ਸਿਲਾਈ ਲਾਉਣੀ ਆ ਆਪਾਂ ਨੇ, ਠੀਕ ਹੈ। ਇਹ ਤੁਹਾਨੂੰ ਆਪਾਂ ਲਾ ਕੇ ਦਿਖਾਉਂਦੇ ਆ ਸਾਈਡਾਂ ਵਾਲੀਆਂ ਸਿਲਾਈਆਂ, ਠੀਕ ਹੈ ਜੀ। ਆਪਾਂ ਝੋਲੇ ਵਾਲੀ ਸਿਲਾਈ ਲਾ ਲਈ, ਠੀਕ ਹੈ ਜੀ। ਆਹ ਦੇਖੋ, ਆਹ ਸਿਲਾਈ ਆਪਾਂ ਨੇ ਲਾ ਲਈ ਇਸ ਤਰ੍ਹਾਂ, ਦੇਖੋ ਜੀ। ਹੁਣ ਆਪਾਂ ਨੇ ਮੋੜਨਾ ਲਾਸਟਿਕ ਵਾਸਤੇ ਨੇਫਾ, ਠੀਕ ਹੈ ਜੀ। ਆਪਾਂ ਨੇ ਆ ਨੇਫਾ ਮੋੜ ਲਿਆ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਲਾਸਟਿਕ। ਇੱਥੋਂ ਦੀ ਆਪਾਂ ਜਗ੍ਹਾ ਰੱਖ ਲਈ ਤੇ ਸਿਲਾਈ ਨਹੀਂ ਕੀਤੀ, ਤੇ ਇੱਥੋਂ ਦੀ ਆਪਾਂ ਲਾਸਟਿਕ ਪਾ ਦਾਂਗੇ ਤੇ ਨੇਫਾ ਆਪਾਂ ਨੇ ਮੋੜ ਲਿਆ, ਠੀਕ ਹੈ ਜੀ। ਇੱਕ ਆਪਾਂ ਨੇ ਵਲ ਵੀ ਪਾ ਲਏ ਇਸ ਤਰ੍ਹਾਂ, ਫਿਰ ਤੁਹਾਨੂੰ ਦਿਖਾਉਂਦੇ ਆ ਹਨਾ ਮੂਹਰੀ ਬਣਾ ਕੇ। ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਵਲ ਪਾ ਲਏ, ਠੀਕ ਹੈ। ਹੁਣ ਆਪਾਂ ਥੱਲੋਂ ਮੂਹਰੀ ਬਣਾ ਕੇ ਤੁਹਾਨੂੰ ਸਾਰੀ ਸਿਲਾਈ ਕਰਕੇ ਸਲਵਾਰ ਦਿਖਾਵਾਂਗੇ। ਆਪਾਂ ਇਹ ਕਈ ਤਰੀਕੇ ਨਾਲ ਕੱਟੀਆਂ ਜਾਂਦੀਆਂ ਅਫਗਾਨੀ ਸਲਵਾਰਾਂ, ਤੇ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਿਆ, ਠੀਕ ਹੈ ਜੀ। ਹੁਣ ਆਪਾਂ ਜਿਹੜੇ ਆਹ ਵਲ ਪਾਏ ਨੇ, ਇਹਦੇ ਨਾਲ ਆਪਾਂ ਜਿਹੜਾ ਇੱਕ ਇੰਚ ਘੱਟ ਕੱਟਿਆ ਸੀ ਹਨਾ ਸਲਵਾਰ, ਉਹਦੀ ਆਪਾਂ ਮੂਹਰੀ ਬਣਾ ਕੇ ਇਹਦੇ ਨਾਲ ਲਾ ਦਾਂਗੇ, ਠੀਕ ਹੈ ਜੀ। ਤੇ ਇਹ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਤੇ ਆਪਾਂ ਇਲਾਸਟਿਕ ਪਾਉਣੀ ਹੈਗੀ, ਇਹ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਪਾਉਣੀ ਹੈ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਨੇ ਹਨਾ ਜਿੰਨਾ ਵੀ ਨੇਫਾ ਦੇਖੋ, ਉਹ ਤੋਂ ਆਪਾਂ ਪੰਜ ਇੰਚ ਵੱਧ ਲੈਣੀ ਹੁੰਦੀ ਹੈ। ਜਿਵੇਂ ਹੁਣ ਆਪਾਂ ਇਹਨੂੰ ਨਾਪ ਲਓ, ਠੀਕ ਹੈ ਜੀ। ਤੇ ਆ ਦੇਖੋ, ਆਪਣੀ ਲਾਸਟਿਕ ਆ ਜਿਹੜੀ ਪੱਚੀ, ਆਪਾਂ ਤੀਹ ਲੈ ਲਾਂਗੇ, ਠੀਕ ਹੈ ਜੀ। ਪੰਜ ਇੰਚ ਵੱਧ ਲੈ ਲਾਂਗੇ। ਫਿਰ ਆਪਾਂ ਇਸ ਤਰ੍ਹਾਂ ਪਾ ਲਾਂਗੇ ਚਾਹੇ ਇੰਨੇ ਇੰਨਾ ਨੇਫਾ ਬਣਾਉਣਾ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਪਾਉਣਾ, ਦੇਖੋ ਐਂ ਕਰਕੇ ਸੇਫਟੀ ਪਿੰਨ ਨਾਲ, ਠੀਕ ਹੈ ਜੀ। ਐਂ ਆਪਾਂ ਨੂੰ ਪਾਉਣੀ ਸੌਖੀ ਹੋ ਜਾਂਦੀ ਹੈ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਪਾ ਲਾਂਗੇ ਇਹਨੂੰ। ਇਹ ਤੁਹਾਨੂੰ ਆਪਾਂ ਸਿਲਾਈ ਲਾ ਕੇ ਤੇ ਮੂਹਰੀ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਹਾਂਜੀ, ਇੱਧਰੋਂ ਆਪਾਂ ਲਾਸਟਿਕ ਪਾਤੀ ਤੇ ਇੱਧਰ ਆਪਾਂ ਨੇ ਸਿਲਾਈ ਕਰਕੇ, ਠੀਕ ਹੈ ਜੀ। ਆਹ ਆਪਾਂ ਨੇ ਮੂਰੀਆਂ 'ਚ ਵਲ ਪਾਤੇ, ਇਸ ਤਰ੍ਹਾਂ ਆਪਾਂ ਨੇ ਥੱਲੇ ਮੂਰੀ ਜੜੀ ਹੈ, ਠੀਕ ਹੈ। ਆਹ ਦੇਖੋ, ਆਪਾਂ ਨੇ ਤੇ ਇਹ ਵੱਖ ਜੜੀ ਜਾਂਦੀ ਹੈ ਵਲਾਂ ਦੇ ਉੱਪਰ, ਇਹਦੇ ਨਾਲ ਦੀ ਆਪਾਂ ਨੇ ਫਰਾਕ ਬਣਾਉਣੀ ਹੈ, ਤਾਂ ਕਰਕੇ ਆਪਾਂ ਨੇ ਇਹ ਕੱਪੜਾ ਤੇ ਮੂਰੀ ਤੇ ਲਾਇਆ, ਠੀਕ ਹੈ। ਹਾਂਜੀ, ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਤਰ੍ਹਾਂ ਸਲਵਾਰ ਕੱਟ ਕੇ ਤੇ ਸਿਲਾਈ ਕਰਕੇ ਦੇਖੋ ਜੀ। ਧੰਨਵਾਦ।